ਲਓ ਬਾਈ ਦੋਸਤੋ, ਤੁਹਾਡੇ ਵਾਸਤੇ ਆਪਾਂ ਸੇਲ ਵਾਲੇ ਤਿੰਨ ਜਾਨਵਰ ਹੋਰ ਲੈ ਕੇ ਆਏ ਆ ਹਨੂੰਮਾਨਗੜ੍ਹ ਮੰਡੀ ਚੋਂ, ਤੇ ਭਰਾ ਨਾਲ ਕਰਦੇ ਆ ਇਹਨਾਂ ਜਾਨਵਰਾਂ ਬਾਰੇ ਗੱਲਬਾਤ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ। ਜਿਹੜੇ ਭਰਾਵਾਂ ਨੇ ਹਜੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਮਿੱਤਰੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦਾ ਹੋ ਜੇ ਤੇ ਕੋਈ ਵੀ ਵੀਡੀਓ ਮਿਸ ਨਾ ਹੋਵੇ। ਆਪਾਂ ਹਰ ਇੱਕ ਮੇਲੇ ਦੀ ਤੁਹਾਡੇ ਤੱਕ ਅਪਡੇਟ ਲੈ ਕੇ ਆਉਣੇ ਹੁੰਨੇ ਆ, ਚੰਗੇ ਚੰਗੇ ਜਾਨਵਰ ਤੁਹਾਨੂੰ ਦਿਖਾਉਣੇ ਆਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਭਰਾ ਠੀਕ ਠਾਕ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਭਰਾ ਫਿਰ ਤਿੰਨ ਜਾਨਵਰ ਲੈ ਕੇ ਆ ਗਏ ਮੇਲੇ ਤੇ ਹੈਂ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਫਿਰ ਇਹ ਘੋੜੀ ਕਿੰਨੇ ਚਿਰ ਦੀ ਹੋ ਗਈ?
ਘੋੜੀ ਬਾਈ ਅਸੀਂ ਚਾਰ ਕੁ ਸਾਲਾਂ ਦੀ ਲਈ ਸੀਗੀ ਤੇ ਚਾਰ ਸਾਲ ਲਈ ਨੂੰ ਹੋ ਗਿਆ, ਅੱਠ ਕੁ ਸਾਲਾਂ ਦੀ ਉਮਰ ਹੋ ਗਈ ਹੈ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਚੰਬੇ ਚ ਆ ਗਈ ਕਿ ਕਾਲੀ ਚੰਬੀ ਆ ਗਈ ਹੈ ਨਾ?
ਹਾਂਜੀ ਹਾਂਜੀ, ਕਾਲੀ ਚੰਬੀ ਹੈ ਜੀ। ਹਾਂਜੀ ਹਾਂਜੀ।
ਠੀਕ ਆ। ਮੂਹਰਲੀਆਂ ਲੱਤਾਂ ਥੋੜ੍ਹੀਆਂ ਘੱਟ ਚਿੱਟੀਆਂ ਹੋਣਗੀਆਂ ਹਨਾ?
ਇੱਕ ਤਾਂ ਕਾਲੀ ਹੈ ਜੀ ਤੇ ਇੱਕ ਥੋੜ੍ਹੀ ਜਿਹੀ ਘੱਟ ਚਿੱਟੀ ਹੈ ਤੇ ਪਿਛਲੀਆਂ ਦੋਨੇ ਤਾਂ ਚਿੱਟੀਆਂ ਹੀ।
ਅੱਛਾ, ਇੱਕ ਕਾਲੀ ਆ, ਇੱਕ ਇੱਧਰ। ਹਾਂ, ਬਾਕੀ ਢਿੱਡ ਢੁੱਡ ਕਿਵੇਂ ਆ ਥੱਲਿਓਂ?
ਹਾਂ, ਪੂਰਾ ਹੀ ਚਿੱਟਾ ਹੈ ਜੀ, ਚੰਬਾਪਣ ਵਧੀਆ।
ਪੂਰਾ ਚਿੱਟਾ ਗਾ?
ਹਾਂਜੀ ਹਾਂਜੀ ਹਾਂ।
ਠੀਕ ਆ।
ਨੁਕਰੇ ਬੱਚੇ ਵੀ ਦੇ ਦੂਗੀ, ਪਰ ਆਪਾਂ ਨੁਕਰੇ ਤੋਂ ਭਰਾਈ ਨਹੀਂ ਸੀਗੀ, ਦੋਨੇ ਵਾਰੀ ਮਾਰਵਾੜੀ ਤੋਂ ਭਰਾਈ ਹੈ।
ਅੱਛਾ, ਠੀਕ ਆ।
ਹਾਂ, ਮਾਰਵਾੜੀ ਬੱਚੇ ਦਿੱਤੇ ਹੈ।
ਤੇ ਤੁਸੀਂ ਫਿਰ ਮਾਰਵਾੜੀ ਤੋਂ ਕਾਹਤੋਂ ਭਰਾ ਤੀ?
ਵੈਸੇ ਮਾਰਵਾੜੀ ਦੇ ਸੀਗਾ ਜੀ ਸ਼ੌਂਕ।
ਅੱਛਾ, ਠੀਕ
ਹਾਂਜੀ ਹਾਂਜੀ। ਕੁਛ ਜਿਹੜੇ ਘੋੜੇ ਦੇ ਬੱਚੇ ਜੀ ਆਪਣੇ ਘਰੇ ਹੈ ਘੋੜਾ ਉਹ ਸੁਲਤਾਨ ਘੋੜਾ ਮੱਝੂ ਕੀ ਲਾਈਨ ਦਾ।
ਠੀਕ ਆ, ਠੀਕ ਆ। ਉਹ ਤੁਹਾਡੇ ਕੋਲੇ ਆ ਆਪਦੇ ਕੋਲੇ?
ਹਾਂਜੀ ਹਾਂਜੀ, ਆਪਣੇ ਦੂਸਰੇ ਘਰੇ ਹੈ ਚਾਚਾ ਜੀ ਕੋਲੇ।
ਠੀਕ ਆ ਜੀ।
ਹਾਂਜੀ, ਮੱਝੂ ਕੀ ਲਾਈਨ ਦਾ ਜੀ ਉਹ ਘੋੜਾ, ਸੁਲਤਾਨ ਹੈ ਉਹਦਾ ਨਾਮ, ਫੌਜੀ ਦਾ ਬੱਚਾ।
ਮਾੜਾ ਜਿਹਾ ਬਾਈ ਉੱਚੀ ਬੋਲਿਓ। ਠੀਕ ਆ, ਠੀਕ ਆ। ਤੇ ਆਹ ਬੱਚੀ ਆ ਉਹਦੀ ਕਿ ਬਸ਼ੇਰੀ ਆ?
ਹਾਂਜੀ ਹਾਂਜੀ, ਇਹ ਵਛੇਰੀ ਹੈ ਜੀ। ਹਾਂ, ਇਹ ਨੌ ਮਹੀਨਿਆਂ ਦੀ ਹੋ ਗਈ।
ਠੀਕ, ਨੌ ਮਹੀਨਿਆਂ ਦੀ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਨੌ ਮਹੀਨਿਆਂ ਦੀ ਦੋਸਤੋ ਆ ਵਛੇਰੀ ਏ, ਇਸੇ ਘੋੜੀ ਦੀ ਵਛੇਰੀ ਆ। ਤੁਸੀਂ ਵੀਡੀਓ 'ਚ ਘੋੜੀ ਵੀ ਦੇਖੀ ਜਾਂਦੇ ਆ, ਵਛੇਰੀ ਵੀ ਦੇਖੀ ਜਾਂਦੇ ਆ।
ਦੋ ਪੈਰ ਚਿੱਟੇ ਹੈ ਜੀ ਇਹਦੇ, ਮੱਥੇ ਤੇ ਪਟਾ ਹੈ ਵਛੇਰੀ ਦੇ।
ਠੀਕ ਆ ਜੀ। ਪਿਛਲੇ ਦੋ ਪੈਰ ਚਿੱਟੇ ਆ ਗਏ ਇਹਦੇ, ਮੱਥੇ ਪਟਾ ਆ ਗਿਆ।
ਹਾਂਜੀ ਹਾਂਜੀ ਹਾਂਜੀ, ਪਟਾ ਹੈ ਜੀ। ਕੰਨ ਕੁੰਨ ਸੋਹਣੇ ਆ ਵਧੀਆ, ਕੰਨ ਕੁੰਨ ਬਹੁਤ ਸੋਹਣੇ ਆ ਜੀ, ਕੁੰਡੀ ਵਾਲੇ ਕੰਨ।
ਬਾਡੀ ਬਣਤਰ ਦੀ ਚੰਗੀ ਆ ਨਾ? ਹੂੰ, ਸੋਹਣੀ ਆ। ਬਾਕੀ ਲੰਬਾਈ ਲੰਬੂਈ ਵੀ ਚੰਗੀ ਆ ਤਾਂ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਫਿਰ ਇਹਨਾਂ ਦਾ ਸੇਲ ਦਾ ਮਾਣ ਆ ਹੁਣ?
ਘੋੜੀ ਵੀ ਹਾਂਜੀ ਹਾਂਜੀ, ਗੱਭਣ ਹੈ ਜੀ ਘੋੜੀ ਵੀ, ਸਾਢੇ ਅੱਠ ਮਹੀਨਿਆਂ ਦੀ।
ਹੁਣ ਕਿਹੜੇ ਘੋੜੇ ਤੋਂ ਆ?
ਇਹ ਉਸ ਸੁਲਤਾਨ ਤੋਂ ਹੀ ਹੈ ਜੀ, ਡਬਲ ਹੀ।
ਉਸੇ ਤੋਂ ਹੀ ਫੇਰ ਗੱਭਣ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕਿੰਨੇ ਚਿਰ ਦੀ ਹੋ ਗਈ ਹੁਣ?
ਇਹ ਬਈ ਸਾਢੇ ਅੱਠ ਮਹੀਨਿਆਂ ਦੀ ਹੋ ਗਈ, ਸਿਲੇ 'ਚ ਹੀ ਭਰਾਤੀ ਸੀਗੀ।
ਸਿਲੇ 'ਚ ਹੀ ਰਹਿ ਗਈ ਸੀ।
ਹਾਂਜੀ ਹਾਂ।
ਫਿਰ ਤਾਂ ਘੋੜੀ ਵਧੀਆ ਯਾਰ ਹਨਾ, ਨਾਲ ਦੀ ਨਾਲ ਹੀ ਜਦੋਂ ਮਿਲਾ ਦਿੰਦੇ ਆ ਰਹਿ ਜਾਂਦੀ ਆ।
ਹਾਂ, ਸਾਢੇ ਅੱਠ ਮਹੀਨਿਆਂ ਦੀ ਹੈ। ਹਾਂ ਬਾਈ, ਸਿਲੇ 'ਚ ਹੀ ਰਹਿ ਜਾਂਦੀ ਹੈ।
ਠੀਕ ਆ।
ਹਾਂਜੀ ਹਾਂਜੀ।
ਸਾਢੇ ਅੱਠ ਮਹੀਨਿਆਂ ਦੀ ਗੱਭਣ ਹੋ ਗਈ ਦੋਸਤੋ। ਤੇ ਭਰਾ ਦੂਜਾ ਨਹੀਂ ਸਵਾਰੀ ਦੀ ਕਿਵੇਂ ਆ ਇਹ?
ਸਵਾਰੀ ਬਾਈ ਵਧੀਆ, ਠੰਡੀ ਹੈ, ਕਰਾ ਦਿੰਦੀ ਹੈ, ਪਰ ਬਾਹਲੀ ਵੀ ਆਪਾਂ ਚੜ੍ਹੇ ਨਹੀਂ ਕਦੇ।
ਸਾਊ ਸੀ ਲਾਉ?
ਹਾਂ, ਸਾਊ ਸੀਲ ਹੈ ਬਾਈ, ਕੁਛ ਨਹੀਂ ਕਹਿੰਦੀ, ਬੱਚੇ ਕਿਵੇਂ ਮਰਜ਼ੀ ਚੜ੍ਹੇ ਫਿਰਨ।
ਠੀਕ ਆ, ਠੀਕ ਠੀਕ ਆ। ਤੇ ਹਾਈਟ ਦੀ ਜੇ ਆਪਾਂ ਗੱਲ ਕਰਗੇ?
ਹਾਈਟ ਬਈ ਜਮਾਂ ਸਕੇਲ ਵਾਲੀ ਸਾਢੇ ਉਣਾਹਠ ਇੰਚ ਹੈ ਜੀ।
ਠੀਕ ਆ।
ਹਾਂਜੀ ਹਾਂ, ਬਿਲਕੁਲ ਜੀ।
ਸਹੀ ਗੱਲ ਆ ਬਾਈ ਯਾਰ ਤੇਰੀ, ਜੋ ਵੀ ਗੱਲਬਾਤ ਕੀਤੀ ਵਧੀਆ ਜਾਣਕਾਰੀ ਦਿੱਤੀ ਆ ਤੂੰ। ਤੇ ਬਾਕੀ ਬਾਲ ਭੌਰੀਆਂ ਦੇ ਜਾਨਵਰ ਸਾਫ਼ ਆ ਆਪਣੇ?
ਹਾਂਜੀ ਹਾਂਜੀ ਹਾਂਜੀ, ਸਾਰੇ ਸਾਫ਼ ਹੈ ਜੀ।
ਠੀਕ ਆ ਜੀ। ਤੇ ਫਿਰ ਕਿੰਨੇ ਦੀ ਛੱਡ ਦੇਗਾ ਭਰਾ ਇਹ?
ਭਾਅ ਤਾਂ ਬਾਈ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰ ਲੇਗਾ ਭਾ?
ਹਾਂ, ਕਈ ਵਾਰੀ ਐਂ ਬਾਈ ਵਪਾਰੀ ਬੰਦੇ ਨੇ ਲੈਣੀ ਹੁੰਦੀ ਹੈ ਨਾ, ਅਗਲੇ ਨੂੰ ਗਾਂਹ ਦਿੱਕਤ ਆ ਜਾਂਦੀ।
ਠੀਕ ਹੈ ਜੀ, ਠੀਕ ਹੈ। ਲਓ ਮਿੱਤਰੋ, ਭਾ ਬਾਈ ਇਹਦਾ ਫੋਨ ਤੇ ਕਰ ਲੂ ਤੇ ਫਿਰ ਵਛੇਰੀ ਦਾ ਵੀ ਫੋਨ ਤੇ ਹੀ ਹੋ ਜੂ ਹਨਾ?
ਹਾਂਜੀ ਹਾਂਜੀ ਹਾਂਜੀ, ਵਛੇਰੀ ਦਾ ਹੀ ਫੋਨ।
ਠੀਕ ਆ। ਲਓ ਮਿੱਤਰੋ, ਆਹ ਘੋੜੀ ਤੇ ਵਛੇਰੀ ਸੈੱਟ ਵਿਕਾਊ ਆ ਤੇ ਇਹਦੇ ਬਾਰੇ ਕਰ ਲਿਓ ਸੰਪਰਕ। ਜੇ ਕਿਸੇ ਇਕੱਲੇ ਭਰਾ ਨੇ ਘੋੜੀ ਖਰੀਦਣੀ ਹੋਵੇ ਤਾਂ ਵੀ ਬਾਈ ਨੂੰ ਫੋਨ ਲਾ ਲਿਓ ਤੇ ਜੇ ਵਛੇਰੀ ਖਰੀਦਣੀ ਹੋਵੇ ਤਾਂ ਵੀ ਕਰ ਲਿਓ ਸੰਪਰਕ। ਤੇ ਇਹ ਤੋਂ ਇਲਾਵਾ ਬਾਈ ਵਛੇਰਾ ਆ ਗਿਆ ਆਪਣੇ ਕੋਲੇ, ਜੇ ਕਿਸੇ ਨੇ ਇਕੱਠੇ ਲੈਣੇ ਹੋਏ ਤਾਂ ਵੀ।
ਜੇ ਦੋਨੇ ਇਕੱਠੇ ਲੈਣੇ ਹੋਏ, ਇਕੱਠੇ ਲੈਣੇ ਹੋਏ ਇਕੱਠੇ ਵੀ ਦੇ ਦਾਂਗੇ ਦੋਨੇ।
ਹਾਂ, ਤੇ ਆ ਜਾ ਬਾਈ ਅੱਗੇ ਵਛੇਰੇ ਬਾਰੇ ਦੱਸ।
ਹਾਂਜੀ। ਇਹ ਵਛੇਰਾ ਹੈ ਜੀ,
ਠੀਕ ਹੈ ਜੀ।
ਇਹ ਉੱਨੀ ਮਹੀਨਿਆਂ ਦਾ ਹੋ ਗਿਆ ਜੀ ਵਛੇਰਾ।
ਉੱਨੀ ਮਹੀਨਿਆਂ ਦਾ।
ਹਾਂਜੀ।
ਕਿਹੜੇ ਦਾ ਬਾਈ?
ਇਹ ਵੀ ਬਾਈ ਸੁਲਤਾਨ ਦਾ ਹੀ ਹੈਗਾ।
ਇਹ ਉਸੇ ਸੁਲਤਾਨ ਦਾ ਹੀ ਹੈ।
ਹਾਂਜੀ ਹਾਂ, ਡੱਬਵਾਲੀ ਵਾਲੇ ਦਾ ਜੀ।
ਠੀਕ ਹੈ, ਠੀਕ ਆ, ਸੁਲਤਾਨ ਡੱਬ ਵਾਲੀ ਵਾਲਾ।
ਹਾਂਜੀ ਹਾਂਜੀ। ਇਹਦੇ ਤਿੰਨ ਪੈਰ ਚਿੱਟੇ ਹੈ ਜੀ, ਬਹੁਤ ਸੋਹਣੇ ਹੈ ਜੀ ਕੰਨ ਤਾਂ ਜੀ, ਪੂਰੇ ਪਿਓਰ ਮਾਰਵਾੜੀ ਹੈ ਜੀ।
ਤੇ ਕੁੰਡੀ ਕਾਂਡੀ ਬਾਈ ਬਹੁਤ ਆਈ ਹੈ ਯਾਰ ਕੰਨਾਂ ਦੀ ਹਨਾ, ਬਹੁਤ ਸੋਹਣਾ ਕੰਨ ਆ। ਸਹੀ ਗੱਲ ਆ ਬਾਈ, ਮਾਰਵਾੜੀ ਕੰਨ ਤਾਂ ਫਿਰ ਆਏਂ ਹੁੰਦਾਗਾ।
ਹਾਂਜੀ ਹਾਂ, ਸਹੀ ਕੰਨ ਹੈ ਜੀ ਇਹ ਮਾਰਵਾੜੀ।
ਸਹੀ ਗੱਲ ਆ।
ਸੋਹਣਾ ਜੀ ਵਛੇਰਾ ਸੀ।
ਠੀਕ ਆ। ਤੇ ਕਿੰਨੀ ਹਾਈਟ ਕਰ ਗਿਆ ਬਾਈ ਇਹ ਹੁਣ ਤੱਕ?
ਇਹ ਉਨਾਹਠ ਇੰਚ ਹੈ ਬਾਈ ਇਹਦੀ ਹਾਈਟ।
ਠੀਕ ਆ ਬਾਈ, ਤੂੰ ਪਹਿਲੀ ਸਾਈਡ ਨਿੰਗੀ ਮਾੜਾ ਜਿਹਾ, ਇਧਰੋਂ ਆਪਾਂ ਵਛੇਰਾ ਦਿਖਾ ਦਈਏ ਚੰਗੀ ਤਰ੍ਹਾਂ।
ਹਾਂਜੀ।
ਇਹਦੇ ਮਾਰਕਿਆਂ ਬਾਰੇ ਵੀ ਭਰਾ ਮਾੜਾ ਜਿਹਾ ਜਾਣਕਾਰੀ ਦੇ ਦੇ, ਦੱਸ ਦੇ ਦੋਸਤਾਂ ਨੂੰ।
ਤਿੰਨ ਪੈਰ ਚਿੱਟੇ ਹੈ ਜੀ ਤੇ ਬਸ ਤਿਲਕ ਤੋੜ ਲਾ ਲਓ।
ਅੱਛਾ, ਠੀਕ ਹੈ ਜੀ,
ਹਾਂ, ਫੁੱਲ ਹੈ ਤੇ ਇੱਕ ਥੱਲੇ ਬੁੱਲ ਚਿੱਟਾ ਹੈ ਜੀ।
ਠੀਕ ਆ।
ਹਾਂਜੀ
ਤੇ ਇਹਦਾ ਫਿਰ ਰੇਟ ਫੋਨ ਤੇ ਹੀ?
ਹਾਂਜੀ ਹਾਂ ਬਾਈ, ਇਹਦਾ ਵੀ ਫੋਨ ਤੇ ਵਧੀਆ ਬਾਈ, ਘਰੇ ਰੱਖਣ ਵਾਲਾ ਵਛੇਰਾ ਬਹੁਤ ਸੋਹਣਾ ਹੈ।
ਲਓ ਮਿੱਤਰੋ ਆ, ਠੀਕ ਆ, ਆ ਬਾਈ ਕੋਲੇ ਮਿੱਤਰੋ ਜਾਨਵਰ ਆ ਗਏ ਵਿਕਾਊ ਆ ਤੇ ਕਰ ਲਿਓ ਭਰਾ ਨਾਲ ਸੰਪਰਕ।
ਹਾਂਜੀ।
ਤੇ ਬਾਈ ਇੱਕ ਵਾਰੀ ਆਪਣਾ ਐਡਰੈਸ ਬੋਲ ਦੇ ਤੇ ਫੋਨ ਨੰਬਰ ਬੋਲ ਦੇ।
ਐਡਰੈਸ ਬਾਈ ਆਪਣਾ ਪਿੰਡ ਸਾਮਤ ਖੇੜਾ, ਤਹਿਸੀਲ ਮੰਡੀ ਡੱਬਵਾਲੀ, ਜ਼ਿਲ੍ਹਾ ਸਰਸਾ, ਹਰਿਆਣੇ ਤੋਂ ਜੀ।
ਫੋਨ ਨੰਬਰ ਬੋਲ ਦੇ।
ਛਿਆਨਵੇਂ ਸੱਤ ਸੌ ਬਾਰਾਂ ਟ੍ਰਿਪਲ ਜ਼ੀਰੋ ਪਚਾਨਵੇਂ, nine six seven one two triple zero nine five.
ਠੀਕ ਆ। ਲਓ ਮਿੱਤਰੋ, ਇਸ ਨੰਬਰ ਤੇ ਭਰਾ ਨਾਲ ਕਰ ਲਿਓ ਸੰਪਰਕ। ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।